ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਸਬਸਕ੍ਰਾਈਬ। ਚੱਲਦੇ ਆਂ ਜੀ ਆਪਾਂ, ਦਿਖਾਉਂਦੇ ਆ ਟਰਾਲੀ ਭਰਾ ਕੇ ਡੀਏਪੀ ਦੀ, ਚੱਲਦੇ ਆਂ ਲੈਣ। ਮਿੱਤਰੋ, ਰਾਤ ਵੀ ਆਪਣੇ ਮੀਂਹ ਪਿਆ ਛੱਬੀ ਤਰੀਕ ਨੂੰ ਰਾਤ ਨੂੰ, ਤੇ ਕ੍ਰਿਸ਼ਨ ਭਗਵਾਨ ਦਾ ਕਹਿੰਦੇ ਜਨਮ ਦਿਨ ਸੀ, ਉਹਦੀ ਖੁਸ਼ੀ 'ਚ ਪਾਇਆ। ਤੇ ਅੱਜ ਫੇਰ ਸਮਝ ਲਓ ਬੱਦਲ ਹੋ ਗਿਆ। ਦੇਖੋ, ਆ ਲਓ, ਕਰੋ ਚੈੱਕ। ਆਪਾਂ ਜਾਂਦੇ ਆ ਸੁਪਰ ਲਈ ਬਾਹਰ ਸਲਾਂਸਰ ਵਾਲਾ ਤੇ ਡੀਏਪੀ ਜਾ ਕੇ ਲਿਆਉਣਾ। ਮਨਦੀਪ ਬਾਈ ਦਾ ਆ ਗਿਆ ਫੋਨ, ਕਹਿੰਦਾ ਗੱਡੀ ਆ ਗਈ ਤੇ ਟਰਾਲੀ ਲਿਆਓ। ਲਓ ਜੀ ਮਿੱਤਰੋ, ਪਹੁੰਚੇ ਆਪਾਂ ਵੀਰ ਕੋ ਡੀਏਪੀ ਲੈਣ। ਜੀ ਮਿੱਤਰੋ, ਆਪਾਂ ਡੀਏਪੀ ਲੱਦਣ ਲੱਗੇ ਹਾਂ। ਟਰਾਲੀ ਹੋਣ ਲੱਗ ਗਈ ਲੋਡ। ਇਹਦੇ ਵਿੱਚ ਆਪਾਂ ਨੇ ਪੰਜ ਸੌ ਬੈਗ ਪਾਉਣਾ ਡੀਏਪੀ ਦਾ ਤੇ ਸੌ ਬੈਗ ਪਾਉਣਾ ਦੂਸਰੀ ਟਰਾਲੀ 'ਚ। ਰਾਹ ਬਣਾ ਰਹੇ ਨੇ ਵੀਰ। ਲਓ ਜੀ, ਕਰੋ ਚੈੱਕ ਬ੍ਰਾਂਡ ਦਵਾਈਆਂ ਦੇ। ਤੇ ਮਨਦੀਪ ਬਾਈ ਦੀ ਦੁਕਾਨ ਤੇ ਮਿਲ ਜਾਣੀ ਆ।
ਆਹ ਕਦੇ ਜਿਹੜੀ ਮੈਂ ਦੇਖਿਆ ਕਰੂੰਗਾ ਨਾ, ਮੈਂ ਕਾਇਮ ਨਹੀਂ, ਮੈਂ ਜਿਹੜੀ ਦੇਖਿਆ ਕਰਾਂਗੇ। ਬੰਦਾ ਘੈਂਟ ਆ। ਉਹ ਕਹਿੰਦਾ ਬਈ ਪੈਂਟ ਦੀ ਸਪਰੇ ਕਰਨੀ ਸਾਰੇ।
ਤੂੰ ਤੂੰ ਤਾਂ ਹੀ ਗਿਆ
ਨਾ ਨਾ, ਉਹ
ਇੰਨਾ ਕਿ ਟਾਈਮ ਹੋ ਗਿਆ ਸੀ ਪਹਿਲਾਂ ਉਹ ਗੱਲਾਂ ਹੋਣ ਲੱਗ ਗਈ।
ਨਾ ਨਾ, ਉਹ
ਮੱਖੀ ਨਹੀਂ ਉੱਡਦੀ ਸੀਗੀ।
ਅੰਕਲ ਨੇ ਕਿਹਾ, ਅੰਕਲ ਨੇ।
ਕਰੋ ਚੈੱਕ ਟਾਇਰ ਟਰੈਕਟਰ ਦੇ, ਤਸੱਲੀ ਹੋਈ ਪਈ ਆ ਪੂਰੀ। ਤਰਪਾਲ ਪਾ ਰਹੇ ਆ, ਬੱਦਲ ਦਾ ਕੋਈ ਪਤਾ ਨਹੀਂ।
ਲਓ ਜੀ, ਡਾਈ ਸਾਹਿਬ ਲਾਉਣ ਲੱਗੇ ਆਪਾਂ। ਡਾਈ ਸਾਹਿਬ ਇਹਦੀ ਸੇਵਾ ਕਰੀ ਆ ਪੂਰੀ। ਦੇਖੋ, ਪਹਿਲਾਂ ਥੱਲੇ ਚੰਗੀ ਤਰ੍ਹਾਂ ਤੂੜੀ ਵਿਛਾ ਕੇ ਤੇ ਦੋ ਤਿੰਨ ਤਰਪਾਲਾਂ ਵਿਛਾ ਕੇ, ਉੱਤੇ ਥੈਲੇ ਵਿਛਾ ਕੇ ਤੇ ਹੁਣ ਟਰਾਲੀ ਲਾ ਰਹੇ ਆ। ਆਹ ਕੰਪਨੀ ਦਾ ਡਾਈ ਆ। ਅੱਗੇ ਆਪਾਂ ਟਰਾਲੀ ਲਾਉਣ, ਰਾਤ ਕਿਉਂਕਿ ਲੇਟ ਹੋ ਗਏ ਤੇ ਇੱਕ ਬੱਦਲ ਹੋਇਆ ਵਾ ਤੇ ਉਹਦੇ ਕਰਕੇ ਢੱਕ ਕੇ ਆਪਾਂ ਸ਼ੈੱਡ ਚ ਲਾਤੀ ਤੀ, ਤੇ ਹੁਣ ਧੁੱਪਾਂ ਨਿਕਲੀ ਹੋਈ ਆ ਤੇ ਹੁਣ ਲਾਉਣੇ ਆ ਨੂੰ ਟਿਕਾਣੇ। ਦੇਖੋ ਕਿੰਨੀ ਸੇਵਾ ਕਰਕੇ ਲਿਆਂਦੀ ਹੈ ਜੀ। ਥੱਲੇ ਵੀ ਪੱਲੀ ਵਿਛਾਈ ਵੀ ਆਪਾਂ ਨੇ ਟਰਾਲੀ ਦੇ ਟਰਾਲੀ ਦੇ ਥੱਲੇ ਪੱਲੀ ਤਾਂ ਵਿਛਾ ਲਈ ਤੀ ਕਿਉਂਕਿ ਇਹਦੇ ਚ ਟਰਾਲੀ 'ਚ ਮਾਰਿਆ ਵਧੀਆ ਆਪਣਾ ਤੇਲ, ਤੇਲ ਜਰ ਨਹੀਂ ਪੈਂਦੀ, ਤੇ ਉਹਦੇ ਕਰਕੇ ਫਿਰ ਬੋਰੀ ਫੇਰ ਕੇ ਆਪਾਂ ਪੱਲੀ ਵਿਛਾ ਲਈ ਤੀ ਵਧੀਆ। ਤਰਪਾਲ ਲਾ ਰਹੇ ਆ। ਡੀ ਏ ਪੀ ਮਿੱਤਰੋ ਸਮਝ ਲਓ ਉਹੀ ਵੀਰਾਂ ਨੂੰ ਫੋਨ ਕਰਕੇ ਦੇ ਰਹੇ ਨੇ ਵੀਰ ਜਿਹੜੇ ਆਪਣੇ ਸਮਝ ਲਓ ਜਿਨ੍ਹਾਂ ਨਾਲ ਚੰਗਾ ਪਿਆਰ, ਤੇ ਦਵਾਈਆਂ ਸਪਰੇਹਾਂ ਸਾਰੀਆਂ ਇੱਕ ਦੁਕਾਨ ਤੋਂ ਚੱਕਦੇ ਨੇ, ਜਿਹੜੇ ਸਮਝ ਲਓ ਵੀ ਤੁਸੀਂ ਕਦੇ ਦੋ ਕਿੱਲਿਆਂ ਦੀ ਉਹ ਤੋਂ ਲੈ ਲਈ, ਦੋ ਦੀ ਉਹ ਤੋਂ ਲੈ ਲਈ ਜਾਂ ਐਂ ਆ ਬਾਏ, ਇੱਦਾਂ ਨਾ ਮਿੱਤਰੋ ਕਰਿਆ ਕਰੋ। ਦਵਾਈਆਂ ਵਾਲੇ ਵੀਰ ਨਾਲ ਜਿੰਨਾ ਪਿਆਰ ਹੋ ਸਕੇ ਇੱਕ ਜਗ੍ਹਾ ਤੋਂ ਦਵਾਈ ਲਵੋ ਤੇ ਸਾਰੇ ਕੰਮ ਆਪੇ ਵੀਰ ਕਰੀ ਜਾਂਦਾ। ਅਗਲੇ ਨੂੰ ਹੁੰਦਾ ਟੈਨਸ਼ਨ ਵੀ ਹਾਂ ਫਲਾਣੇ ਬੰਦੇ ਦਾ ਮੈਂ ਸਮਾਨ ਦੇਣਾ ਜਾਂ ਕੁਛ ਵੀ। ਹੁਣ ਵੀਰ ਨੇ ਆਪਾਂ ਨੂੰ ਫੋਨ ਕਰਕੇ ਬੁਲਾ ਕੇ ਟਰਾਲੀ ਆਪਣੀ ਲੋਡ ਕਰਾਈ ਆ ਵੀ ਆ ਜਾਓ ਡੀ ਏ ਪੀ ਲੈ ਜਾਓ, ਤੁਹਾਡਾ ਆ ਗਿਆ। ਟਰੱਕ ਪਹੁੰਚ ਗਿਆ ਸੀ, ਨਾਲ ਹੁੰਦੇ ਆਪਣੀ ਟਰਾਲੀ 'ਚ ਪਾਤਾ, ਨਾਲੇ ਵੀਰ ਦਾ ਫਾਇਦਾ ਹੋ ਗਿਆ, ਨਾਲੇ ਆਪਣਾ ਹੋ ਗਿਆ। ਨਹੀਂ ਉਹਨੂੰ ਪਹਿਲਾਂ ਲਾਉਣਾ ਪੈਣਾ ਸੀ ਦੁਕਾਨ 'ਚ ਤੇ ਫਿਰ ਆਪਾਂ ਨੂੰ ਲਦਾਉਂਦਾ ਤੇ ਘੋੜੇ 'ਚੋਂ ਮਾਲ ਉਹਨੇ ਪਵਾਤਾ। ਨਹੀਂ ਤਾਂ ਜੇ ਟਰੱਕ 'ਚ ਹੁੰਦਾ ਤਾਂ ਹੋ ਸਕਦਾ ਘਰੇ ਵੀ ਆ ਜਾਂਦਾ। ਟਰੱਕ ਫਿਰ ਤੁਹਾਨੂੰ ਪਤਾ ਵੀ ਘੋੜਾ ਪਿੰਡ 'ਚ ਨਹੀਂ ਮੋੜਾਂ ਮਾੜਾਂ 'ਚ ਮੁੜਦਾ ਤੇ ਮਾਲ ਵੀ ਜ਼ਿਆਦੇ ਤੀ। ਲਾ ਦੋ ਐਨ ਤਰੀਕੇ ਨਾਲ, ਉਹ ਤੋਂ ਬਾਅਦ ਪਾਉਣੀ ਆ ਤੇ ਤਰਪਾਲ ਚੰਗੀ ਤਰ੍ਹਾਂ। ਹਾਲੇ ਮਹੀਨਾ ਪੂਰਾ ਪਿਆ ਇਹਨੂੰ ਵਰਤਣ ਲਈ ਤੇ ਦਸ ਬਾਰਾਂ ਥੈਲੇ ਆਪਣੇ ਪੁਰਾਣੇ ਵੀ ਬਚਦੇ ਪਏ ਤੀ। ਬਹੁਤ ਵੀਰਾਂ ਦੇ ਫੋਨ ਆਉਂਦੇ ਨੇ ਵੀ ਡੀ ਏ ਪੀ ਨਾਲ ਕੀ ਮਿਲਿਆ। ਮਿੱਤਰੋ, ਆਪਾਂ ਨੇ ਕੁਛ ਨਹੀਂ ਲਿਆ, ਇਕੱਲਾ ਡੀ ਏ ਪੀ ਆਇਆ, ਕੋਈ ਦਵਾਈ ਨਹੀਂ ਦਿੱਤੀ, ਕੁਛ ਨਹੀਂ ਦਿੱਤਾ। ਜਿਹੜੇ ਵੀਰ ਤੋਂ ਤੁਸੀਂ ਦਵਾਈ ਲੈਂਦੇ ਹੋ ਉਹ ਤੋਂ ਪੱਕੀ ਦਵਾਈ ਲਓ, ਤੁਹਾਡਾ ਆਪੇ ਹੱਲ ਕਰੂਗਾ। ਕੋਈ ਆਪਾਂ ਨੂੰ ਕਦੇ ਪ੍ਰੋਬਲਮ ਨਹੀਂ ਆਈ ਖਾਦ ਦੀ, ਕਦੇ ਵੀ ਕਦੇ ਵੀ ਨਹੀਂ ਹੋਇਆ ਵੀ ਆਪਾਂ ਨੂੰ ਇਸ ਵਾਰ ਸ਼ਾਰਟੇਜ ਆ ਗਈ, ਆਪਾਂ ਫਲਾਣੀ ਜਗ੍ਹਾ ਡਾਈ ਲੈ ਕੇ ਆਏ ਹਾਂ, ਧਮਕੀ ਜਗ੍ਹਾ ਲੈ ਕੇ ਆਏ ਹਾਂ। ਆਪਾਂ ਇੱਕੋ ਦੁਕਾਨ ਤੋਂ ਮਾਲ ਚੱਕਣਾ, ਇੱਕ ਤੋਂ ਹੀ ਆਪਾਂ ਨੂੰ ਮਿਲਣਾ ਸੌਦਾ ਸਾਰਾ, ਕਦੇ ਵੀ ਪ੍ਰੋਬਲਮ ਨਹੀਂ ਆਈ।
ਚੱਲ ਬਾਈ ਕਹਿੰਦਾ ਮੈਂ ਬੋਲੂੰਗਾ, ਬੋਲ।
ਦੇਖੋ ਮਿੱਤਰੋ, ਆਪਾਂ ਜੀ ਰੇਹ ਤਾਰ ਰਹੇ ਜੀ, ਆਪਣੇ ਬੰਦੇ ਸਾਰੇ ਜਣੇ ਜੀ ਮਿਲ ਕੇ।
ਸਾਰੇ ਬੰਦੇ ਮਿਲ ਕੇ। ਕਾਹ ਬੰਦੇ ਮਿਲੇ ਵੇ ਹੋ?
ਆਪਣਾ ਕੰਮ, ਆਪਣੇ ਕੰਮ ਚਾਲੂ ਰੱਖੇ ਜੀ, ਸਾਰੇ ਕੰਮ ਚਾਲੂ ਰਹੇ।
ਠੰਡ ਕਿੰਨੀ ਕਾ, ਗਰਮੀ ਕਿੰਨੀ ਕਾ?
ਗਰਮੀ ਆ ਜੀ, ਚਾਲੀ ਡਿਗਰੀ ਚ ਗਰਮੀ ਹੈਗਾ ਜੀ, ਆਪਾਂ ਫਿਰ ਵੀ ਕਰ ਰਹੇ ਜੀ ਹਿੰਮਤ ਨਾਲ। ਠੀਕ ਆ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ।
ਹੈਂ ਗੱਗੀ ਬਾਈ ਨੇ ਲਾਉਣੇ ਨੇ ਪੰਜ ਕਿੱਲੇ, ਇਹ ਵੀ ਲਹਾ ਰਿਹਾ ਆਪਦਾ, ਕਹਿੰਦਾ ਮੈਂ ਵੀ ਉਰੋਂ ਹੀ ਲੈ ਜਾਊਂਗਾ ਚੱਕ ਕੇ। ਆ ਦੇਖੋ ਗੱਗੀ ਬਾਈ ਨੂੰ ਵੀ ਮਿਲ ਗਿਆ, ਨਹੀਂ ਰੇਹ ਬਹੁਤ ਔਖਾ ਹੋਇਆ ਪਿਆ। ਕਿੰਨੇ ਕ ਬੰਦੇ ਨੇ ਫੋਨ ਆਉਂਦੇ ਨੇ ਤੈਨੂੰ ਰੇਹ ਨੂੰ?
ਬਹੁਤ ਜਾਣਿਆਂ ਦੇ ਆਉਂਦੇ ਨੇ ਹੂੰ
ਬਹੁਤ ਦੇ ਆਉਂਦੇ ਨੇ ਨਾ, ਮੈਨੂੰ ਵੀ ਬਹੁਤ ਦੇ ਫੋਨ ਆਉਂਦੇ ਨੇ ਵੀ ਮਿੱਤਰੋ ਰੇਹ ਦਵਾ ਦਿਓ। ਰੇਹ ਤਾਂ ਮਿੱਤਰੋ ਜਿੱਥੋਂ ਤੁਸੀਂ ਆਪਦੀ ਖਾਦ, ਦਵਾਈ ਜਾਂ ਹੋਰ ਜਿਹੜਾ ਵੀ ਸਮਾਨ ਲੈਂਦੇ ਹੋ, ਸਪਰੇਅ ਸਪਰੂ, ਉਹਨੂੰ ਉਹਨੂੰ ਹੀ ਵੀਰ ਨੂੰ ਕਹੋ, ਦੁਕਾਨ ਵਾਲੇ ਨੂੰ, ਉਹੀ ਕਰਕੇ ਦਊ ਹੀਲਾ। ਇੱਧਰ ਉੱਧਰ ਭੱਜਣ ਦੀ ਕੋਈ ਲੋੜ ਨਹੀਂ, ਕਿਉਂਕਿ ਜਿਹੜੇ ਏਰੀਏ ਜਾਂਦੇ ਹੋ ਉੱਥੇ ਵੀ ਕਿਸਾਨ ਭਰਾ ਹੈਗੇ, ਉਹਨਾਂ ਨੇ ਵੀ ਲੈਣਾ। ਜਿਹੜੇ ਬੰਦੇ ਤੋਂ ਪੱਕੀ ਦਵਾਈ, ਖਾਦ ਕੁਛ ਵੀ ਲੈਂਦੇ ਹੋ, ਉਹੀ ਵੀਰ ਨਾਲ ਕਨੈਕਟ ਕਰੋ ਆਪਦਾ, ਉਹੀ ਕਰਕੇ ਦਊ ਹੱਲ, ਕਿ ਨਹੀਂ ਗੱਗੀ?
ਹੂੰ ਪਰਮਾਨੈਂਟ ਬੰਦੇ ਤੋਂ ਦਵਾਈ ਲਓ।
ਹਾਂ, ਪਰਮਾਨੈਂਟ ਇੱਕ ਦੁਕਾਨਦਾਰ ਪੱਕਾ ਰੱਖੋ।
ਹੂੰ।
ਲੱਗ ਗਿਆ ਬਾ ਲਵੇ ਲੱਗ ਗਿਆ, ਕੋਈ ਨਾ, ਬੰਦੇ ਚਾਰ ਜਾਣੇ ਲੱਗੇ ਹੋਏ ਹੋ, ਕੋਈ ਗੱਲ ਨਹੀਂ। ਦਮ ਲੈ ਲਓ ਵਿੱਚ ਪੁੱਤ, ਪਾਣੀ ਪੂਣੀ ਪੀ ਲਓ। ਲਾ ਲਿਆ ਕੰਮ ਗੇਟ 'ਚ ਆਪਾਂ ਨੇ, ਇੱਕ ਢਾਂਗ ਲਾਤੀ, ਦੂਸਰੀ ਤੇ ਚੱਲਦੀ ਆ ਤਿਆਰੀ। ਲਓ ਜੀ, ਸਾਰਾ ਵਜਨ ਆਹ ਟਾਇਰ ਤੇ ਆ, ਮਗਰਲਿਆਂ ਤੇ ਦੋਹਾਂ ਤੇ ਫੁੱਲ ਦਬੇ ਹੋਏ ਨੇ। ਹਵਾ ਪੂਰੀ ਆ, ਬੱਤੀ ਬੱਤੀ ਪਾਉਂਡ ਹਵਾ ਹੈ ਦੋਏ ਟਾਇਰਾਂ 'ਚ ਕਰਾਈ ਵੀ। ਵੈਸੇ ਐਵੇਂ ਤਾਂ ਅਠਾਈ ਤੀਹ ਉਹ ਕਰਦੇ ਨੇ ਜੀ। ਸਾਰੇ ਮਿੱਤਰਾਂ ਨਾਲ ਆਪਣਾ ਪਿਆਰ ਪੂਰਾ, ਕਿਸਾਨ ਭਰਾਵਾਂ ਨਾਲ ਕਿਸੇ ਨੂੰ ਜਵਾਬ ਨਹੀਂ। ਟਰੈਕਟਰ ਲੈ ਜਿਓ, ਟਰਾਲੀ ਲੈ ਜਿਓ, ਗੱਡੀ ਲੈ ਜਿਓ, ਕੋਈ ਵੀ ਸੰਦ ਲੈ ਜਿਓ, ਮਤਲਬ ਕਹਿਣ ਦਾ। ਤੇ ਜਿਹੜੀ ਆਹ ਚੀਜ਼ ਆ ਮਿੱਤਰੋ, ਤੁਹਾਨੂੰ ਪਤਾ ਹੀ ਆ, ਇਹਦੇ ਬਾਰੇ ਨਾ ਗੱਲ ਕਰਿਓ, DAP ਬਾਰੇ ਵੀ ਸਾਨੂੰ ਦੇ ਦਿਓ। ਮਿੱਤਰੋ ਇਹ ਬਹੁਤ ਹੱਥ ਬੰਨ੍ਹ ਕੇ ਬੇਨਤੀ ਹੈ, ਇਹ ਉਹੀ ਵੀਰਾਂ ਨੂੰ ਮਿਲਦੀ ਹੈ ਜਿਹੜੇ ਵੀਰ ਟਾਈਮ ਨਾਲ ਮਿਲ ਤਾਂ ਵੈਸੇ ਸਾਰਿਆਂ ਨੂੰ ਜਾਣੀ ਹੈ, ਪਰ ਟਾਈਮ ਨਾਲ ਜਿਹੜੇ ਵੀਰ ਇੱਕ ਦੁਕਾਨ ਤੋਂ ਸੌਦਾ ਚੱਕਦੇ ਨੇ, ਰੇਹ ਪੱਤ, ਦਵਾਈਆਂ, ਸਪਰੇਅ ਜੋ ਵੀ ਕੁਛ ਹੈਗਾ, ਦੁਕਾਨਾਂ ਵਾਲੇ ਵੀਰਾਂ ਨਾਲ ਬਣਾਈ ਵੀ ਆ, ਜਿਹੜੇ ਇੱਧਰੋਂ ਵੀ ਰੇਟ ਪੁੱਛ ਕੇ ਉੱਧਰੋਂ ਵੀ ਰੇਟ ਪੁੱਛ ਕੇ ਸਵਾਦ ਪੂਰਾ ਲੈਂਦੇ ਨੇ ਤੇ ਫਿਰ ਸੌਦਾ ਲੈਣਾ। ਚਲੋ ਰੇਟ ਪੁੱਛਣਾ ਵੀ ਚਾਹੀਦਾ, ਪਰ ਜਦ ਆਪਾਂ ਇੱਕ ਤੋਂ ਲੈਂਦੇ ਹਾਂ ਉਹ ਬੰਦਾ ਸਹੀਓ ਲਾਉਂਦਾ ਹੁੰਦਾ, ਕਿਉਂਕਿ ਉਹਨੇ ਵੀ ਦੁਕਾਨ ਕਰੀ ਹੈ। ਜੇ ਚਾਰ ਪੈਸੇ ਨਾ ਬਚੇ ਤਾਂ ਵੀ ਕੋਈ ਫਾਇਦਾ ਨਹੀਂ। ਕਿੰਨੇ ਕਿੰਨਾ ਟਾਈਮ ਪਹਿਲਾਂ ਸੌਦਾ ਚੱਕਦਾ ਉਹ।
ਸਾਰਾ ਕੁਝ ਦੇਖ ਕੇ ਇਦਾਂ ਹੀ ਹੁੰਦਾ ਹੈ ਮਿੱਤਰੋ ਇਹ ਹਿਸਾਬ ਕਿਤਾਬ। ਸਾਰੇ ਕਮਾਉਣ ਨੂੰ ਹੀ ਬੈਠੇ ਨੇ ਵੈਸੇ। ਚਲੋ ਉਹਨੇ ਦੂਏ ਨੇ ਵੀ ਘੱਟ ਕਮਾ ਲਿਆ, ਉਹਨੇ ਕਿਸੇ ਹੋਰ ਚੀਜ਼ 'ਚ ਲਾ ਦੇਣਾ, ਲਾ ਦੇਣਾ ਹੀ ਹੁੰਦਾ ਸਾਰੇ ਦੁਕਾਨਦਾਰਾਂ ਨੇ। ਇਹ ਨਹੀਂ ਹੈਗਾ ਵੀ ਉਹ ਘਾਟਾ ਹੀ ਖਾਊਗਾ, ਇੱਦਾਂ ਨਹੀਂ ਹੁੰਦਾ। ਇਹ ਨਾ ਮੰਗਿਓ ਬਸ, ਕਿਰਪਾ ਕਰਕੇ ਹੱਥ ਬੰਨ੍ਹ ਕੇ ਬੇਨਤੀ ਆ, ਤੁਹਾਨੂੰ ਪਤਾ ਹੀ ਆ। ਤਿੰਨ ਢਾਂਗਾਂ ਰਹਿ ਗਈਆਂ ਜੀ ਬਸ।
ਦੇਖੋ ਮਿੱਤਰੋ, ਆਪਾਂ ਲੱਗੇ ਜੀ ਕੰਮ ਤੇ।
ਕੀ ਕਰਨ ਲੱਗ ਗਿਆ?
ਰੇ ਚੱਕ ਰਹੇ ਜੀ।
ਉਹ ਜੀ ਮਿੱਤਰੋ, ਦੋ ਢਾਂਗਾਂ ਲੱਗ ਗਈਆਂ ਤੇ ਹਲੇ ਟਰਾਲੀ ਦੇ ਵਿੱਚ ਪਾਣੀ ਪੂਣੀ ਪੀਂਦੇ ਨੇ ਬੰਦੇ,
ਬੰਦਾ ਹਰਾ।
ਤੇ ਦੋ ਢਾਂਗਾਂ ਟਰਾਲੀ ਦੇ ਵਿੱਚ ਰਹਿ ਗਈਆਂ। ਲੱਗ ਗਿਆ ਕੰਮ, ਲਵੇ ਖਿੱਚ ਲਿਆ। ਦੂਜੀ ਵਾਰ ਲੱਗੇ ਨੇ ਪਾਣੀ ਪੀਣ। ਧੁੱਪ ਬਹੁਤ ਆ ਹਨਾ। ਮੁਕੇਸ਼ ਬਾਈ ਤੇ ਈਸ਼ਵਰ ਬਾਈ ਦੋਏ ਲੱਗੇ ਨੇ ਪੀਣ ਪਾਣੀ, ਤੇ ਆ ਵੀ ਪੀਂਦਾ ਇੱਧਰ ਬੋਤਲ ਬਾਈ। ਮਿੱਤਰੋ, ਲੈ ਗਈ ਟਰਾਲੀ, ਪੰਦਰਾਂ ਵੀਹ ਕੁ ਕੱਟੇ ਰਹਿ ਗਏ ਬਸ। ਲੱਗ ਗਿਆ ਕੰਮ, ਲਵੇ ਖਿੱਚ ਲਿਆ ਬੰਦਿਆਂ ਨੇ। ਦੋ ਢਾਂਗਾਂ ਕੀਤੀਆਂ ਪੂਰੀਆਂ ਤੇ ਤੀਸਰੀ ਢਾਂਗ ਨੂੰ ਲੱਗ ਗਏ ਲਾਉਣ। ਚਾਰੇ ਜਣਿਆਂ ਨੇ ਆਰਾਮ ਲੈ ਕੇ ਦੋ ਢਾਈ ਘੰਟੇ ਹੋ ਗਏ ਲੱਗਿਆਂ ਨੂੰ। ਆਰਾਮ ਨਾਲ ਕੰਮ ਕਰਿਆ, ਕੋਈ ਜ਼ਿਆਦਾ ਕਾਹਲੀ ਨਹੀਂ। ਲਾਲਣ ਇੱਧਰ ਲਾਈ ਜਾਓ ਆ, ਇੱਧਰ ਨੂੰ ਕਾਹਤੇ ਲਾ ਲਈ? ਕਿ ਚ- ਉਹਦੇ ਕਰਕੇ ਲਾਇਆ ਵੀ ਉੱਤੇ ਚੜ੍ਹਨਾ? ਅੱਛਾ, ਉੱਤੇ ਚੜ੍ਹਨ ਕਰਕੇ ਲਾਇਆ। ਬਾਅਦ ਵਿੱਚ ਇਕੱਠਾ ਕਰ ਦਿਓ ਫਿਰ, ਹੋਰ ਮਾਲ ਵੀ ਲੱਗਣਾ ਨਾ ਉਰੇ, ਪਟਾਸ ਵੀ ਆਉਣਾ, ਯੂਰੀਆ ਵੀ ਆਉਣਾ ਤੇ ਹੋਰ ਪ੍ਰੋਡਕਟ ਵੀ ਆਉਣੇ ਨੇ ਜਿਹੜੇ ਮਸਾਲੇ ਮਸੂਲੇ ਪੈਣੇ ਨੇ। ਧਿਆਨ ਰੱਖਿਆ ਜਾਵੇ ਜਗ੍ਹਾ ਦਾ ਜ਼ਰੂਰ। ਬੋਤਲ ਬਾਈ,
ਜੀ।
ਕੀ ਕਹਿੰਦੀ ਆ ਗਰਮੀ?
ਗਰਮੀ ਬਹੁਤ ਹੈ ਜੀ।
ਕਿੰਨੇ ਟਾਈਮ ਚ ਲਾਹੀ ਆ ਟਰਾਲੀ? ਦੋ ਢਾਈ ਘੰਟੇ ਚ ਕਿੰਨੇ ਚ?
ਦੋ ਦੋ ਘੰਟੇ ਲੱਗ ਗਏ ਜੀ।
ਹੂੰ, ਚਲੋ ਕੋਈ ਬਾਤ ਨਹੀਂ। ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ, ਸ਼ੇਅਰ ਕਰਿਆ ਕਰੋ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ। ਆਓ ਜੀ ਮਿੱਤਰੋ, ਛੱਬੀ ਝੋਨਾ ਲੱਗ ਗਿਆ ਨਿਸਰਨ ਤੇ ਵਧੀਆ ਨਸਾਰਾ, ਮੰਨ ਲਓ ਪੰਜਾਹ ਪਰਸੈਂਟ ਦੇ ਏੜ ਗੇੜ ਨਿਸਰਿਆ ਜੀ। ਦੋ ਦਿਨ ਹੋ ਗਏ ਰੋਜ਼ ਸ਼ਾਮ ਨੂੰ ਮੀਂਹ ਪੈ ਜਾਂਦਾ। ਵੀਹ ਦੀ ਰਾਤ ਨੂੰ ਵੀ ਮੀਂਹ ਪੈ ਗਿਆ ਅੱਠ ਵਜੇ ਤੋਂ ਨੌ ਵਜੇ ਤੱਕ, ਤੇ ਸਤਾਈ ਦੀ ਰਾਤ ਨੂੰ ਵੀ ਸਾਢੇ ਅੱਠ ਤੋਂ ਲਾ ਗਿਆ ਨੌ ਕੁ ਵਜੇ ਤੱਕ ਝੱਟ। ਆਹ ਦੇਖੋ ਪਾਣੀ ਰੋਜ਼ਾਨਾ ਹੀ ਉਹੀ ਟਾਈਮ ਤੇ ਅੱਧੇ ਪਿੰਡ ਦੇ ਵਿੱਚ ਮਾੜੀ ਵਾਲੀ ਸਾਈਡ ਦੋ ਦਿਨ ਹੋ ਗਏ ਲਾਈਟ ਵੀ ਨਹੀਂ ਆਈ, ਬਹੁਤ ਜ਼ਿਆਦਾ ਔਖਾ ਏ, ਪਾਣੀ ਕਿੰਨੀ ਹੋਇਆ ਪਿਆ। ਜਨਰੇਟਰ ਚੱਲਦੇ ਨੇ, ਜਨਰੇਟਰ ਵੀ ਕਹਿੰਦੇ ਦੋ ਤਿੰਨ ਖਰਾਬ ਹੋ ਗਏ, ਕਿਹੜਾ ਲਗਾਤਾਰ ਇੰਨੇ ਚੱਲੇ ਨੇ। ਤੇ ਅੱਜ ਟਰੈਕਟਰ ਵਾਲੇ ਜਨਰੇਟਰ ਚੱਲਦੇ ਨੇ ਮਾਰੋ ਮਾਰ। ਬਿਜਲੀ ਵਾਲੇ ਰਾਤ ਵੀ ਲਾ ਲਾ ਵਿਚਾਰੇ ਛੱਡੀ ਗਏ ਨੇ, ਦੇਖੀ ਗਏ ਨੇ, ਕਿਤੇ ਫਾਲਟ ਲੱਭਿਆ ਨਹੀਂ ਕੋਈ। ਟਰਾਂਸਫਾਰਮ ਤੇ ਬਿਜਲੀ ਬੁਜਲੀ ਕਹਿੰਦੇ ਪੈ ਗਈ ਤੀ। ਰਾਤ ਵੀ ਸਾਢੇ ਨੌ ਵਜੇ ਤੱਕ ਉਹਨਾਂ ਨੇ ਬਹੁਤ ਜ਼ੋਰ ਮਾਰਿਆ ਤੇ ਫਿਰ ਨਾ ਲੱਭਿਆ ਜਾਂ ਫਾਲਟ, ਇਹਨਾਂ ਨੂੰ ਮੀਂਹ ਆ ਗਿਆ ਤੇ ਫਿਰ ਮੈਨੂੰ ਲੱਗਦਾ ਚਲੇ ਗਏ। ਤੇ ਹੁਣ ਦੇਖਦੇ ਹਾਂ ਕਦ ਆਉਂਦੀ ਆ। ਬਾਕੀ ਝੋਨਾ ਦੇਖੋ ਤੁਹਾਡੇ ਸਾਹਮਣੇ ਹੀ ਆ, ਤਕਰੀਬਨ ਜਿਹੜੇ ਅਗੇਤੇ ਲੱਗੇ ਨੇ ਸਾਰੇ ਵੀਰਾਂ ਦੇ ਨਿਸਰ ਆਏ ਆ ਵੀ ਤਕਰੀਬਨ ਆਪਣਾ ਬਸ। ਹੁਣ ਮੀਂਹ ਦੀ ਲੋੜ ਨਹੀਂ ਤੇ ਹੁਣ ਰੋਜ਼ਾਨਾ ਹੀ ਆ ਜਾਂਦਾ। ਜਦ ਜੀਰੀ ਲਾਉਣੀ ਤੇ ਜਦ ਲੰਘਿਆ ਹੋਇਆ ਦੀ ਉਰੇ ਪਰੇ ਆ ਗਈ ਜੱਟਾਂ ਦੇ ਚਿਹਰੇ ਤੇ ਰੌਣਕ ਲਓ। ਤੇ ਮਹੀਨੇ ਡੇਢ ਮਹੀਨੇ ਨੂੰ ਰੌਣਕਾਂ ਲੱਗਣਗੀਆਂ ਮੰਡੀਆਂ ਦੇ ਵਿੱਚ, ਇੱਕ ਮਹੀਨਾ ਚੱਲੂ ਕੰਮ ਫਿਰ।